ਦੇਖੋ, ਕਿਸਾਨਾਂ ਦੇ ਕਾਤਲ ਨੂੰ ਟਿਕਟ ਦੇਣਾ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਆ। ਆ ਤੁਸੀਂ ਵੇਖੋ, ਜਿਨ੍ਹਾਂ ਨੇ ਖਨੌਰੀ ਗੋਲੀ ਚਲਾਈ ਹੈ ਨਾ, ਜਿਹੜੇ ਮੁੱਖ ਉਹਨਾਂ ਨੂੰ ਵੀ ਸ਼ਾਇਦ ਕਿਸੇ ਦਿਨ ਟਿਕਟ ਦੇ ਦੇਣ। ਅਸੀਂ ਤਾਂ ਖੁੱਲ੍ਹਾ ਸੱਦਾ ਦੇ ਰਹੇ ਹਾਂ ਵੀ ਲੜਾਈ ਇਕੱਲੇ ਇਹਨਾਂ ਦੋਵਾਂ ਫੋਰਮਾਂ ਦੀ, ਅਸੂਲੀ ਤਾਂ ਸਾਰਿਆਂ ਦੀ ਆ। ਤਾਂ ਜਿੰਨੀਆਂ ਵੀ ਇਸ ਮੋਰਚੇ ਨੂੰ ਕਿਵੇਂ ਵੱਡਾ ਕਰਕੇ ਪੱਕਾ ਕੀਤਾ ਜਾਵੇ, ਸਾਰੇ ਸਹਿਯੋਗ ਕਰਨ।
ਪਿੰਡ ਬੱਲ੍ਹੋ ਵਿਖੇ ਸ਼ਹੀਦ ਕਿਸਾਨ ਸ਼ੁਭਕਰਨ ਸਿੰਘ ਦੀ ਅੰਤਿਮ ਅਰਦਾਸ ਹੋਈ ਹੈ, ਵਿੱਚ ਪੰਧੇਰ ਸਾਹਿਬ ਪੁੱਜੇ ਨੇ, ਗੱਲਬਾਤ ਕਰਦੇ ਹਾਂ। ਪੰਧੇਰ ਸਾਹਿਬ, ਸਭ ਤੋਂ ਪਹਿਲਾਂ ਅੱਜ ਕਿਸ ਤਰ੍ਹਾਂ ਦਾ ਐਲਾਨ ਕੀਤਾ ਗਿਆ ਹੈਗਾ ਸਟੇਜ ਤੋਂ, ਕਿਸ ਤਰ੍ਹਾਂ ਦਾ ਮੈਸੇਜ ਜਿਹੜਾ ਹੋਰ ਕਿਸਾਨਾਂ ਨੂੰ ਦਿੱਤਾ ਗਿਆ ਆਉਣ ਵਾਲੇ ਸਮੇਂ 'ਚ?
ਦੇਖੋ, ਤਿੰਨ ਗੱਲਾਂ ਨੇ, ਦੋ ਐਲਾਨ ਨੇ, ਇੱਕ ਅਪੀਲ ਆ ਵੀ ਇੱਕ ਤਾਂ ਛੇ ਮਾਰਚ ਨੂੰ ਆ ਪੰਜਾਬ ਹਰਿਆਣਾ ਛੱਡ ਕੇ ਜਿਹੜੇ ਟਰੈਕਟਰ ਅਫੋਰਡ ਨਹੀਂ ਕਰ ਸਕਦੇ, ਹੋਰ ਸੂਬੇ ਨੇ, ਉਹਨਾਂ ਕੋਲ ਟਰੈਕਟਰ ਟਰਾਲੀਆਂ ਨਹੀਂ ਹੈਗੇ ਦੂਰ ਦਰਾਡਾ, ਉਹ ਕਿਸਾਨ ਚਾਹੇ ਪੈਦਲ ਆਉਣ, ਗੱਡੀ ਤੇ ਆਉਣ, ਜਿਹੜੀ ਮਰਜ਼ੀ ਚੀਜ਼ ਤੇ ਆਉਣ, ਉਹ ਡਿਸਾਈਡ ਕਰ ਲੈਣਗੇ। ਉਹ ਦਿੱਲੀ ਵੱਲ ਨੂੰ ਛੇ ਮਾਰਚ ਨੂੰ ਜਾਣਗੇ। ਜਿਹੜੀ ਸਰਕਾਰ ਕਹਿੰਦੀ ਵੀ ਤੁਸੀਂ ਉੱਦਾਂ ਆ ਜਾਓ, ਇਹ ਪਤਾ ਲੱਗ ਜੂ, ਠੀਕ ਹੈ, ਜੰਤਰ ਮੰਤਰ ਤੇ। ਦੂਜਾ, ਦਸ ਮਾਰਚ ਨੂੰ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਰੇਲ ਪਹੀਆ ਜਾਮ ਦੇਸ਼ ਵਿਆਪੀ ਹੋਊਗਾ, ਭਾਰਤ ਪੱਧਰ ਦਾ। ਇਹ ਆ ਇੱਕ ਅਪੀਲ ਆ ਵੀ ਸਾਰੇ ਪੰਜਾਬ ਦੇ ਜਿੰਨੇ ਪਿੰਡ ਆ ਬਾਰਾਂ ਤੇਰਾਂ ਹਜ਼ਾਰ, ਉਹ ਲੋਕ ਧੜੇਬੰਦੀਆਂ ਤੋਂ ਉੱਪਰ ਉੱਠਣ, ਪਾਰਟੀ ਬਾਜ਼ੀ ਤੋਂ ਉੱਪਰ ਉੱਠਣ, ਠੀਕ ਆ, ਤੇ ਮਤੇ ਪਾਸ ਕਰਕੇ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਇਹਨਾਂ ਬਾਰਡਰਾਂ ਤੇ ਪਹੁੰਚੇ।
ਪੰਧੇਰ ਸਾਹਿਬ, ਹੋਰ ਕਿਸੇ ਜਥੇਬੰਦੀਆਂ ਨਾਲ ਕੋਈ ਗੱਲਬਾਤ ਹੋਈ ਹੈ ਵੀ ਸਾਰੀਆਂ ਜਥੇਬੰਦੀਆਂ ਦੁਬਾਰੇ ਇਕੱਠੀਆਂ ਹੋ ਜਾਣ, ਵੀ ਅੱਜ ਤੁਸੀਂ ਅੱਜ ਐਲਾਨ ਕੀਤੇ ਨੇ ਉਹਨਾਂ ਵਿੱਚ ਵੀ ਇਹ ਸਮਰਥਨ ਕਰਨਾ?
ਬਿਲਕੁਲ, ਅਸੀਂ ਤਾਂ ਖੁੱਲ੍ਹਾ ਸੱਦਾ ਦੇ ਰਹੇ ਹਾਂ ਵੀ ਲੜਾਈ ਇਕੱਲੇ ਇਹਨਾਂ ਦੋਵਾਂ ਫੋਰਮਾਂ ਦੀ, ਅਸੂਲੀ ਤਾਂ ਸਾਰਿਆਂ ਦੀ ਆ। ਤਾਂ ਜਿੰਨੀਆਂ ਵੀ ਇਸ ਮੋਰਚੇ ਨੂੰ ਕਿਵੇਂ ਵੱਡਾ ਕਰਕੇ ਪੱਕਾ ਕੀਤਾ ਜਾਵੇ, ਸਾਰੇ ਸਹਿਯੋਗ ਕਰਨ।
ਇੱਕ ਟਿਕਟਾਂ ਦਾ ਐਲਾਨ ਕੀਤਾ ਭਾਜਪਾ ਵੱਲੋਂ, ਮਿਸ਼ਰਾ ਨੂੰ ਟਿਕਟ ਦਿੱਤੀ ਗਈ ਹੈ ਦੁਬਾਰੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਕਿਸਾਨਾਂ ਦੇ ਕਾਤਲ ਨੂੰ ਟਿਕਟ ਦੇਣਾ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਆ। ਤਾਂ ਇਹ ਨਹੀਂ ਸੀ ਚਾਹੀਦਾ, ਮਤਲਬ ਭਾਜਪਾ ਦਾ ਚਿਹਰਾ ਨੰਗਾ ਹੋ ਗਿਆ ਵੀ ਉਹ ਕਿਸਾਨਾਂ ਦੇ ਕਾਤਲਾਂ ਨੂੰ ਖੁਸ਼ੀ ਨਾਲ। ਆ ਤੁਸੀਂ ਵੇਖੋ, ਜਿਨ੍ਹਾਂ ਨੇ ਖਨੌਰੀ ਗੋਲੀ ਚਲਾਈ ਹੈ ਨਾ, ਜਿਹੜੇ ਮੁੱਖ ਉਹਨਾਂ ਨੂੰ ਵੀ ਸ਼ਾਇਦ ਕਿਸੇ ਦਿਨ ਟਿਕਟ ਦੇ ਦੇਣੇ।
ਪਰ ਇੱਕ ਲਾਸਟ ਸਵਾਲ ਮੇਰਾ, ਇੱਕ ਪਾਸੇ ਕਿਸਾਨ ਮੰਗਾਂ ਨੂੰ ਲੈ ਕੇ ਲੜਾਈ ਲੜ ਰਹੇ ਨੇ, ਬੀਤੇ ਦਿਨ ਬਹੁਤ ਵੱਡੀ ਕਿਸਾਨ ਤੇ ਫੇਰ ਆਫਤ ਆਈ ਹੈ, ਗੜੇਮਾਰੀ ਹੋਈ ਹੈ, ਕੀ ਮੰਗ ਕਰਦੇ ਹੈਗੇ?
ਹਾਂ, ਅੱਜ ਮਤਾ ਪਾਸ ਕਰ ਮੰਗ ਕੀਤੀ ਵੀ ਜਿਹਨੇ ਉੱਤਰ ਭਾਰਤ ਦੇ ਸੂਬੇ 'ਚ ਹਨੇਰੀ, ਝੱਖੜ, ਗੜੇਮਾਰੀ ਨਾਲ ਨੁਕਸਾਨ ਹੋਇਆ, ਸਰਕਾਰਾਂ ਜਿਹੜੀਆਂ ਤੁਰੰਤ ਉਹਦੀਆਂ ਗਰਦੌਰੀਆਂ ਕਰਨ ਤੇ ਕਿਸਾਨਾਂ ਨੂੰ ਜਿੰਨਾ ਉਹਨਾਂ ਦਾ ਨੁਕਸਾਨ ਹੈ ਉਹਨਾਂ ਮੁਆਵਜ਼ਾ ਜਾਰੀ ਕਰਨ।
ਬਿਲਕੁਲ, ਇਹ ਸਨ ਪੰਧੇਰ ਸਾਹਿਬ, ਜਿਨ੍ਹਾਂ ਨੇ ਜਿੱਥੇ ਐਲਾਨ ਕੀਤੇ ਨੇ ਕਿ ਜੋ ਐਲਾਨ ਉਹਦੇ ਵਿੱਚ ਕਿਸਾਨਾਂ ਨੂੰ ਪੁੱਜਣ ਦੀ ਅਪੀਲ ਕੀਤੀ ਹੈ, ਉੱਥੇ ਹੀ ਪਿਛਲੇ ਦਿਨੀ ਹਨੇਰੀ ਕਾਰਨ ਨੁਕਸਾਨ ਲਈ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਵੀ ਕੀਤੀ ਹੈ। ਮਨੀਸ਼ ਗਰਗ, PTC News, ਪਿੰਡ ਬੱਲ੍ਹੋ, ਬਠਿੰਡਾ।